ਖੁਸ਼ੀਆਂ ਦੇ ਕਰੇ ਜਾਵੇ, ਨਿਹਾਲ ਹੋ ਜਾਵੇ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਹਰਗੋਬਿੰਦ ਸਾਹਿਬ ਦੇ ਪੋਤਰੇ, ਧੰਨ ਧੰਨ ਸ਼੍ਰੀ ਤੇਗ ਬਹਾਦਰ ਮਹਾਰਾਜ ਦੇ ਨੰਦਨ ਉਸਦੇ ਪੀਰ ਬਾਦਸ਼ਾਹ ਨੇਤਾ ਸ਼ੇਰ ਹੋਏ ਖਾਲਸਾ ਫੌਜ ਦੇ ਸਰਦਾਰ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਕਮਲਾਂ ਨੂੰ ਭਾਵੇ। ਵਾਹਿਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਮੇਰੇ ਸੋਢੀ ਦੇ ਪਾਤਸ਼ਾਹ ਜੀਓ, ਆਪ ਜੀਆਂ ਦਾ ਖਾਲਸਾ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਸਾਹਿਬ, ਜਿਨ੍ਹਾਂ ਦੇ ਅਸੀਂ ਅੱਜ ਤੁਹਾਨੂੰ ਲਾਈਵ ਕੀਰਤਨ ਦਰਬਾਰ ਤੇ ਹੁੰਦੇ ਹੋਏ ਦਰਸ਼ਨ ਕਰਵਾਏ ਆ। ਅੱਜ ਐਤਵਾਰ ਦਾ ਦਿਹਾੜਾ ਸੀ, ਸੋ ਸੰਗਤਾਂ ਗੁਰੂ ਘਰ ਪਹੁੰਚੀਆਂ। ਇੰਨਾ ਕੁ ਲਾਈਵ ਕਰਨਾ ਸੀ, ਥੋੜਾ ਲੇਟ ਹੋ ਗਏ ਸੀ। ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਕਾ ਫੜੀ, ਲਾਈਵ ਚੱਲਦਾ ਪਿਆ, ਦੋ ਮਿੰਟ ਲਾਈਵ ਚੱਲਦਾ ਪਿਆ। ਆਪਣੀ ਸੰਗਤ ਦੀ ਲਾਈਵ ਬਣਾ ਰਹੇ। ਇੱਧਰ ਨੂੰ ਜਾ, ਸਾਹਮਣੇ ਰੱਖੀ ਫਰੰਟ ਕੈਮਰਾ।
ਵਾਹਿਗੁਰੂ ਜੀ ਕੀ ਫਤਿਹ। ਕੀ ਚੱਲਦਾ? ਲੈਬ ਚਲਾਉਣਾ।